ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਰਵਿੰਦਰ ਸਿੰਘ ਬੱਦਨ। ਵੈਸੇ ਤਾਂ ਜੇਕਰ ਚੋਰੀ ਹੁੰਦੀ ਹੈ ਤਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ, ਪੁਲਿਸ ਆਉਂਦੀ ਹੈ, ਚੋਰ ਨੂੰ ਲੱਭਦੀ ਹੈ ਜਾਂ ਫੜਦੀ ਹੈ, ਲੈ ਜਾਂਦੀ ਹੈ। ਪਰ ਹੁਣ ਲੋਕਾਂ ਦੇ ਵਿੱਚ ਗੁੱਸਾ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਪੁਲਿਸ ਕਾਰਵਾਈ ਢਿੱਲੀ ਕਰਦੀ ਹੈ ਤਾਂ ਲੋਕ ਪਹਿਲਾਂ ਚੋਰਾਂ ਨੂੰ ਰੱਜ ਕੇ ਕੁੱਟ ਲੈਂਦੇ ਨੇ। ਕੁਝ ਅਜਿਹੀ ਘਟਨਾ ਵਾਪਰੀ ਹੈ, ਚੋਰ ਨੂੰ ਫੜਿਆ ਲੋਕਾਂ ਨੇ, ਰੱਜ ਕੇ ਕੁੱਟਿਆ। ਜਦੋਂ ਉਹ ਥੋੜਾ ਜਿਹਾ ਬੇਹੋਸ਼ ਹੋਣ ਲੱਗ ਪਿਆ ਤਾਂ ਫਿਰ ਲੋਕ ਇਕੱਠੇ ਹੋ ਕੇ ਉਸ ਚੋਰ ਨੂੰ ਖੁਦ ਹੀ ਥਾਣੇ ਲੈ ਜਾਂਦੇ ਨੇ ਕਿ ਭਾਈ ਅਸੀਂ ਚੋਰ ਫੜ ਲਿਆ, ਤੁਸੀਂ ਕਾਰਵਾਈ ਕਰ ਲਓ। ਪਰ ਜਦੋਂ ਪੁਲਿਸ ਵਾਲਿਆਂ ਨੇ ਅੱਗੇ ਜੋ ਜਵਾਬ ਦਿੱਤਾ ਹੈ, ਉਸ ਤੋਂ ਬਾਅਦ ਲੋਕਾਂ ਵਿੱਚ ਹੈਰਾਨੀ ਤੇ ਗੁੱਸਾ ਦੋਵੇਂ ਹੀ ਹੈ। ਜਦੋਂ ਚੋਰ ਨੂੰ ਫੜ ਕੇ ਲੋਕ ਥਾਣੇ ਲੈ ਗਏ ਤਾਂ ਥਾਣੇ ਦੇ ਵਿੱਚੋਂ ਇਹ ਕਹਿ ਕੇ ਵਾਪਸ ਮੋੜ ਦਿੱਤਾ ਗਿਆ ਕਿ ਚੋਰ ਨੂੰ ਪਹਿਲਾਂ ਤੁਸੀਂ ਹਸਪਤਾਲ ਲੈ ਕੇ ਜਾਓ, ਉਹਦਾ ਇਲਾਜ ਕਰਵਾਓ, ਫੇਰ ਅੱਗੇ ਦੀ ਗੱਲ ਦੇਖਾਂਗੇ। ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਲੋਕਾਂ ਨੇ ਚੋਰ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਕਿ ਉਹ ਪਹਿਲਾਂ ਹੀ ਬੇਹੋਸ਼ ਹੁੰਦਾ ਨਜ਼ਰ ਆ ਰਿਹਾ, ਮੂੰਹ ਚੋਂ ਝੱਗ ਨਿਕਲ ਰਹੀ ਹੈ। ਜਿਸ ਨੂੰ ਲੈ ਕੇ ਹੁਣ ਲੋਕਾਂ ਦਾ ਕਹਿਣਾ ਹੈ ਕਿ ਹੁਣ ਦੱਸੋ, ਅਸੀਂ ਚੋਰ ਵੀ ਫੜੀਏ ਤੇ ਪੁਲਿਸ ਕਾਰਵਾਈ ਵੀ ਨਾ ਕਰੇ ਤਾਂ ਇਹ ਕਿਉਂ ਹੁੰਦਾ ਹੈ?
ਯਾਰ ਕੀ ਕਰੀ ਜਾਂਦਾ ਯਾਰ, ਮੇਰੇ ਕੱਪੜੇ ਖਰਾਬ ਕਰਨ ਡਿਆ ਯਾਰ।
ਵੀਹ ਬਾਈ ਹਜ਼ਾਰ ਰੁਪਏ ਦਾ
ਖੜਾ ਹੋ ਜਾ ਯਾਰ, ਐਵੇਂ ਨਾ ਕਰ।
ਠੀਕ ਹੈ, ਅਸੀਂ ਇਹਨੂੰ ਕਿਹਾ ਵੀ ਤੂੰ ਆਪਦੀ ਇਮਾਨਦਾਰੀ ਨਾਲ ਦੱਸ ਦੇ, ਤੈਨੂੰ ਪੈਸੇ ਵੀ ਦੇ ਦਿੰਦੇ ਆ, ਵੀ ਸਮਾਨ ਜਿੱਥੇ ਵੇਚਿਆ ਤੂੰ ਦੱਸ ਦੇ ਸਾਨੂੰ।
ਐਵੇਂ ਦੂਜਿਆਂ ਨੂੰ
ਪਰ ਇਹ ਬੰਦਾ ਨਹੀਂ ਅਸੀਂ- ਕੁੱਟਿਆ ਨਹੀਂ ਇਹਨੂੰ, ਇਹ ਥਾਣੇ ਲੈ ਕੇ ਆਏ ਆ।
ਇਹ ਬੰਦਾ ਐਕਟਿੰਗ ਕਰ ਰਿਹਾ।
ਥਾਣੇ ਵਾਲੇ ਕਹਿੰਦੇ ਵੀ ਤੈਨੂੰ ਪਹਿਲਾਂ ਦਾਖਲ ਕਰਾਓ, ਵੀ ਤੁਸੀਂ ਤਾਂ ਕੁੱਟਿਆ ਜ਼ਿਆਦਾ ਲਾ ਵੀ ਚੰਗਾ ਭਲਾ ਹੈ ਹੀ ਲੈ ਕੇ ਇੱਥੇ ਜਾਣ ਕੇ ਐਕਟਿੰਗ ਕਰਦਾ।
ਇਹ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਇੱਥੇ ਬੈਠੇ ਨਾ, ਸਰਕਾਰ ਨੂੰ ਚਾਹੀਦਾ ਇਹਨਾਂ ਦੀ ਵੈਰੀਫਿਕੇਸ਼ਨ ਕਰਨਾ। ਸਰਕਾਰ ਕੁਝ ਨਹੀਂ ਕਰਦੀ।
ਹੁਣ ਤੁਸੀਂ ਪੁਲਿਸ ਪੁਲਿਸ ਥਾਣੇ ਦੇ ਬਾਹਰ ਖੜੇ ਹੋ, ਪੁਲਿਸ ਕੀ ਕਹਿੰਦੀ ਹੈ ਅੰਦਰ?
ਪੁਲਿਸ ਕਹਿੰਦੀ ਇਹਨੂੰ ਦਾਖਲ ਕਰਾਓ, ਅਸੀਂ ਪੇਟੇ ਨਹੀਂ ਪਾਣਾ ਆਪਦੇ। ਤੇ ਅਸੀਂ ਇਹਨੂੰ ਦਾਖਲ ਕਰਾ ਕੇ ਕਿੱਥੇ ਕਰਾਈਏ ਦੱਸੋ? ਚੋਰਾਂ ਨੂੰ ਫੜਨਾ ਸਾਡਾ ਕੰਮ ਤਾਂ, ਅਸੀਂ ਉਹਨਾਂ ਦੀ ਡਿਊਟੀ ਆਪ ਕਰਦੇ ਪਏ ਹਾਂ।
ਹੁਣ ਕੀ ਫਿਰ ਇਹਨੂੰ ਤੁਸੀਂ ਛੱਡਣ ਜਾ ਰਹੇ, ਕੀ ਕਰਨ ਲੱਗੇ?
ਅਸੀਂ ਇਹਨੂੰ ਛੱਡਣ ਲੱਗੇ, ਅਸੀਂ ਕੀ ਕਰੀਏ? ਜਦੋਂ ਪ੍ਰਸ਼ਾਸਨ ਹੀ ਨਹੀਂ ਕੁਝ ਕਰਦਾ, ਕੀ ਕਰੀਏ? ਛੱਡਾਂਗੇ ਇਹਨੂੰ? ਇਹ ਐਕਟਿੰਗ ਕਰਦਾ ਪਿਆ।
ਪਤਾ ਕੋਈ ਹੈਗਾ ਕਿੱਥੋਂ ਦਾ?
ਇਹ ਨਹਿਰ, ਝੁੱਗੀਆਂ ਨਹਿਰ ਵਿੱਚ ਟੋਕਰ ਨਹਿਰ ਦਾ ਦੱਸਦੇ ਪਏ।
ਲੋਕਾਂ ਦਾ ਬਿਆਨ ਤੁਸੀਂ ਸੁਣਿਆ, ਲੋਕ ਹੁਣ ਗੁੱਸੇ ਵਿੱਚ ਨੇ। ਉਹਨਾਂ ਦਾ ਕਹਿਣਾ ਕਿ ਕਈ ਜਗ੍ਹਾ ਚੋਰੀਆਂ ਕੀਤੀਆਂ ਨੇ, ਅਸੀਂ ਇਸ ਨੂੰ ਪੁੱਛ ਵੀ ਰਹੇ ਹਾਂ ਕਿ ਚੋਰੀ ਦਾ ਸਮਾਨ ਕਿੱਥੇ ਦਿੱਤਾ ਹੈ, ਪਰ ਇਹ ਚੋਰ ਨਹੀਂ ਦੱਸ ਰਿਹਾ। ਜਿਸ ਤੋਂ ਬਾਅਦ ਹੁਣ ਪੁਲਿਸ ਥਾਣੇ ਲੈ ਕੇ ਆਏ ਤਾਂ ਪੁਲਿਸ ਵਾਲੇ ਕਹਿੰਦੇ ਨੇ ਇਹਦੇ ਪੱਲੇ ਤਾਂ ਪਹਿਲਾਂ ਹੀ ਕੱਖ ਨਹੀਂ ਰਿਹਾ, ਪਹਿਲਾਂ ਇਹਨੂੰ ਹਸਪਤਾਲ ਲੈ ਕੇ ਜਾਓ, ਜੇ ਮਰ ਗਿਆ ਤਾਂ ਸਾਡੇ ਪੱਲੇ ਪਊਗਾ।
ਨਹੀਂ, ਤੁਸੀਂ ਕਹਿ ਰਹੇ ਨਾ ਕਿ ਵਾਪਸ ਫਿਰ ਲੈ ਆਏ ਜੀ, ਲੈ ਕੇ ਕੀ ਉਹ
ਉਹਦੇ ਪੱਲੇ ਕੀ ਹੈਗਾ? ਮਰਿਆ ਦਾ ਪਿਆ ਉਹ। ਹੋਰ
ਨਹੀਂ, ਇਹ ਪੁਲਿਸ ਦੀ ਵੈਸੇ ਜ਼ਿੰਮੇਵਾਰੀ ਨਹੀਂ ਰਖਵਾਲੀ ਕਰਾਉਣਾ, ਰੱਖਣਾ ਜੇ ਨਾ ਕਿਤੇ।
ਜੇ ਉਹਨੂੰ ਕੋਈ ਸੁਰਤ ਹੋਵੇ, ਕੋਈ ਹੋਸ਼ ਹੋਵੇ, ਤੈਨੂੰ ਪੁੱਛੀਏ ਵੀ ਕਿੱਥੋਂ ਦਾ ਉਹ, ਕੀ ਕਰਦਾ, ਕੀ ਨਹੀਂ ਕਰਦਾ। ਜਦੋਂ ਉਹਨੂੰ ਸੁਰਤ ਹੀ ਕੋਈ ਨਹੀਂ, ਇਹਨੂੰ ਕੀ ਪੁੱਛ ਕੇ ਕਰਾਂਗੇ?
ਤੇ ਫਿਰ ਤੁਸੀਂ ਛੱਡ ਦੋਗੇ?
ਰੱਖ ਲਾਂਗੇ। ਛੱਡਣਾ ਛੱਡਣਾ ਮੋਚੀ ਸਾਹਿਬ ਦਾ ਕੰਮ ਹੈ ਜੀ, ਉਹਨਾਂ ਦਾ ਕਰੋ ਗੱਲ।
ਇਹਨਾਂ ਨੇ ਕੀ ਕੀ ਕੀਤਾ ਸਾਨੂੰ ਕੀ ਪਤਾ, ਪਬਲਿਕ ਨੇ ਕੁੱਟਿਆ, ਕੀ ਕੀਤਾ।
ਭਾਈ ਐਕਟਿੰਗ ਕਰਦਾ ਪਿਆ। ਅਸੀਂ
ਉਹ ਮੈਂ ਇਹਨੂੰ ਦੇ ਦੇਣਾ ਹੁਣ, ਜੇ ਕੁੱਟਿਆ ਹੋਇਆ ਤਾਂ ਅਸੀਂ ਇਹਦਾ ਕੀ ਕਰਾਂਗੇ? ਜੇ ਮਰ ਗਿਆ ਇਹ? ਜੇ ਕੁੱਟਿਆ ਹੋਇਆ ਤੈਨੂੰ ਦਾਖਲ ਕਰਾਉਣ ਇਹਨੂੰ, ਜਿਹਨੇ ਕੁੱਟਿਆ ਇਹਨੂੰ। ਡਿੱਗਿਆ ਪਿਆ ਹੋਇਆ ਤੇ ਮੂੰਹ 'ਚ ਤੇ ਝੱਗ ਡਿੱਗੀ ਜਾਂਦੀ ਆ।
ਉਹ ਥੁੱਕ ਭਾਈ।
ਹੁਣ ਇਸ ਵੀਡੀਓ ਨੂੰ ਤੁਸੀਂ ਦੇਖਿਆ ਹੈ, ਸਮਝਿਆ ਹੈ, ਸੁਣਿਆ ਹੈ, ਤਾਂ ਤੁਸੀਂ ਦੱਸੋ ਕਿ ਕੌਣ ਗਲਤ ਤੇ ਕੌਣ ਸਹੀ ਹੈ। ਕੀ ਜੋ ਲੋਕਾਂ ਨੇ ਕੁੱਟਮਾਰ ਕੀਤੀ ਉਹ ਗਲਤ ਹੈ, ਜਾਂ ਫਿਰ ਜੋ ਪੁਲਿਸ ਨੇ ਲੋਕਾਂ ਨੂੰ ਇਹ ਕਹਿ ਦਿੱਤਾ ਕਿ ਚੋਰ ਨੂੰ ਪਹਿਲਾਂ ਹਸਪਤਾਲ ਲਿਜਾਓ, ਇਲਾਜ ਕਰਵਾਓ, ਫਿਰ ਅਗਲੀ ਕਾਰਵਾਈ ਦੇਖਾਂਗੇ, ਜਾਂ ਫਿਰ ਪੁਲਿਸ ਗਲਤ ਹੈ? ਇਸ ਸਾਰੇ ਮਾਮਲੇ 'ਚ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। Bureau report, can Tv Punjabi.